ਉਹ ਕਿਹੜੀ ਬੀਬੀ ਲਿਆਵਾਂ ਜਿਹੜੀ ਮੇਰੇ ਨਾਲ ਨਾ ਪਾ ਕੇ ਸੂਟ ਸਾਟ ਜਰਾ ਗਾਣੇ ਗੁਣੇ ਔਰ ਲਵ you ਮੇਰੇ ਸਪਨੋਂ ਕੀ ਰਾਣੀ ਇਹ ਉਹ ਕਰੇ। ਕਿ ਮੈਂ ਹੀਰੋ ਹੋਣਾ, ਛੋਟੀ ਛੋਟੀ ਦਾੜ੍ਹੀ ਰੱਖ ਕੇ, ਛੋਟੀ ਛੋਟੀ ਮੁੱਛ, ਕੰਨਾਂ 'ਚ ਪਾ ਕੇ ਸੋਨੇ ਦੀਆਂ ਮੁਰਕੀਆਂ, ਵਿੱਗ ਬਣਾ ਕੇ ਛੋਟੇ ਛੋਟੇ ਬਾਲਾਂ ਦਾ, ਤੇ ਚਾਦਰਾ ਕੁੜਤਾ ਪਾ ਕੇ ਤੇ ਫਿੱਟ ਹੋ ਕੇ ਤੇ ਇਹੋ ਜਿਹੇ ਹੀਰੋ ਨਾਲ ਮੈਂ ਹੀਰੋ ਹੋਣਾ। ਪੁੱਛੋ ਇਹਨੂੰ, ਠੀਕ ਹੈ? ਅੱਛਾ, ਮੇਰੇ ਨਾਲ ਹੀਰੋਇਨ ਕੋਈ ਤਿਆਰ ਨਹੀਂ ਹੋਈ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਮੈਨੂੰ ਇੱਕ ਕੁੜੀ ਮਿਲੀ, ਕਿੰਮੀ ਵਰਮਾ, ਉਹ ਹਰਭਜਨ ਮਾਨ ਦੀ ਹੀਰੋ। ਮੈਂ ਕਿਹਾ ਯਾਰ ਕਿੰਮੀ ਗੱਲ, ਅਸੀਂ ਹੁਣੇ ਫਿਲਮ ਕਰ ਰਹੇ ਸੀ ਚੰਦਰ ਬਾਬੇ ਨਾਨਕ ਦਾ, ਉਹਨੇ ਸਟੋਰੀ ਸੁਣਾਈ। ਮੈਂ ਕਿਹਾ ਵੀ ਹਰ ਬਾਪ ਨੂੰ, ਮਾਂ ਨੂੰ ਇਹ ਮੈਂ ਗੱਲ ਕਹਿਣਾ ਚਾਹੁੰਦਾ, ਜਦ ਇਹ ਬੱਚੇ ਵੱਡੇ ਹੋ ਜਾਣ ਨਾ, ਇਹਨਾਂ ਨੂੰ ਜੱਫੀ ਪਾ ਕੇ ਕਿਹਾ ਕਰੋ, ਮੈਂ ਤੇਰਾ ਯਾਰ ਹਾਂ। ਮੈਂ ਅੱਜ ਵੀ ਆ ਕਿੰਨੀਆਂ ਸੋਹਣੀਆਂ ਸੋਹਣੀਆਂ ਹੀਰੋਇਨਸ ਖੜੀਆਂ ਪਿੱਛੇ ਆ, ਮੈਂ ਕਿਹਾ ਮੇਰੇ ਚਿੱਟੇ ਦਾੜੇ ਤੇ ਨਾ ਜਾਇਆ ਕਰੋ, ਮੈਂ ਅੱਜ ਵੀ 16 ਸਾਲ ਦਾ ਹੀ ਹਾਂ, ਠੀਕ ਹੈ। ਅੱਛਾ, ਇੱਕ ਗੱਲ ਮੈਂ ਪ੍ਰੋਡਿਊਸਰਾਂ ਨੂੰ ਹੋਰ ਵੀ ਕਹੀ ਹੈ ਵੀ ਮੈਂ ਜਿੱਦਾਂ ਆਪਣੀਆਂ ਪੂਰੀਆਂ ਕੀਤੀਆਂ ਨੇ ਤੇ ਮੈਂ ਵੀ ਜਿੱਦ ਪੂਰੀ ਕਰਨੀ ਵੀ 70 ਸਾਲ ਤੇ ਬਾਬੇ ਨੇ ਹੀਰੋ ਨੂੰ ਆਉਣਾ, ਹੀਰੋ ਬਣ ਕੇ ਰੋਮਾਂਟਿਕ ਫਿਲਮ ਕਰਨੀ ਹੈ। ਅੱਜ ਜਿੰਨੇ ਆਪਣੇ ਹੀਰੋ ਨੇ ਪੰਜਾਬ ਦੇ ਸਾਰੇ ਫੇਲ ਕਰਨੇ, ਮੇਰੀ ਜਿੱਦ ਹੈ ਇਹਨਾਂ ਦੇ ਨਾਲ। ਐਸਾ ਇਸ਼ਕ ਕਰਾਂਗਾ, ਐਸਾ ਰੋਮਾਂਸ ਕਰਾਂਗਾ, ਤੁਸੀਂ ਕਹੋਗੇ ਅਸੀਂ ਵੀ ਨਹੀਂ ਕਰ ਸਕਦੇ। ਠੀਕ ਹੈ, ਤੁਸੀਂ ਤਾੜੀ ਮਾਰ ਕੇ ਦੱਸ ਦਿਓ ਵੀ yograj Singh ਤੈਨੂੰ ਹੀਰੋ ਹੋਣਾ ਚਾਹੀਦਾ। ਸੁਣ ਲੈ ਪ੍ਰੋਡਿਊਸਰ ਭਾਈ, ਅੱਜ ਦਾ ਮਿਰਜ਼ਾ ਪਹਿਲਾਂ ਆਪਣੀ ਮਾਂ ਕੋਲੋਂ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ ਕੇ ਆਈ ਹੈ। ਆ ਬੁੱਢੜੀ ਏ, ਤੈਨੂੰ ਇੱਥਾ ਜੋਧਾ ਜਾਣਦੀ ਹੈ, ਇਸ ਕਰਕੇ ਉਮੀਦ ਹੈ ਕਿ ਤੂੰ ਉਸ ਰੱਬ ਨੂੰ ਮੰਨਦੀ ਹੈ ਜਿਹੜਾ ਚਿੜੀਆਂ ਕੋਲੋਂ ਬਾਜ਼ ਮਰਵਾ ਦਿੰਦਾ ਹੈ। ਓ ਹੈਲੋ, ਇਹ ਲਾਈਟ ਬੰਦ ਕਰ, ਇਹਨੂੰ ਕਹੋ ਓਏ ਕੋਈ ਬੰਦਾ।
ਉਹ ਲਾਈਟ ਬੰਦ ਕਰ ਦਿਓ ਯਾਰ।
ਨਿਆਣੇ ਦਿਖਦੇ ਨਹੀਂ ਤੇ।
ਹਾਂਜੀ।
ਹਾਂ, ਹੁਣ ਠੀਕ ਹੈ। ਤੇ ਉਹ ਮੈਂ ਅੰਦਰ ਗੱਲ ਕਰ ਰਿਹਾ ਸੀਗਾ ਬੱਚਿਆਂ ਨਾਲ ਬੈਠਾ ਵੀ ਚੰਡੀਗੜ੍ਹ 'ਚ ਮੈਨੂੰ, ਮੈਂ 70 ਸਾਲ ਦਾ ਹੋ ਗਿਆ ਤੇ 65 ਸਾਲ ਮੈਨੂੰ ਚੰਡੀਗੜ੍ਹ 'ਚ ਹੋ ਗਿਆ। ਇਸ ਯੂਨੀਵਰਸਿਟੀ ਦੀ, ਇਸ ਚੰਡੀਗੜ੍ਹ ਦੀ ਧਰਤੀ ਦੀ, ਇਸ ਜਗ੍ਹਾ ਦੀ ਜਿੱਥੇ ਤੁਸੀਂ ਸਾਰੇ ਖੜੇ ਹੋ ਬੱਚਿਓ, ਤੁਹਾਡੇ ਚਰਨਾਂ 'ਚ ਪ੍ਰਣਾਮ ਹੈ, ਕਿਉਂਕਿ ਇੱਕ ਬਾਪ ਵਾਸਤੇ, ਇੱਕ ਗ੍ਰੈਂਡਫਾਦਰ ਵਾਸਤੇ ਇਹ ਜਿਹੜੇ ਬੱਚੇ ਜਵਾਨ ਹੋ ਗਏ, ਇਸ ਤੋਂ ਵੱਧ ਕੇ ਖੁਸ਼ੀ ਨਹੀਂ ਹੋ ਸਕਦੀ। ਯਕੀਨ ਕਰਨਾ, ਮੇਰੇ ਬੱਚੇ, ਮੇਰੇ yuvi ਆ ਸਾਰੇ ਬੱਚੇ ਮੈਨੂੰ ਉਹਨਾਂ ਤੋਂ ਵੱਧ ਪਿਆਰੇ ਤੁਸੀਂ ਸਾਰੇ, ਇਸ ਕਰਕੇ ਮੈਂ ਤੁਹਾਨੂੰ ਆਪਣੀ ਬੁੱਕਲ 'ਚ ਰੱਖਦਾ।
ਮੈਂ ਤੁਹਾਡੇ ਨਾਲ 15 ਮਿੰਟ ਗੱਲਾਂ ਜ਼ਰੂਰ ਕਰਨੀਆਂ ਨੇ, ਪਰ ਮੈਂ ਇੱਕ ਗੱਲ ਅੰਦਰ ਕਰ ਰਿਹਾ ਸੀਗਾ ਕਿ ਬੜੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਜੀ ਅੱਜ ਦੀ ਜਨਰੇਸ਼ਨ ਪਤਾ ਨਹੀਂ ਕਿੱਧਰ ਜਾ ਰਹੀ ਹੈ ਜੀ, ਅੱਜ ਦੇ ਕੁੜੀਆਂ ਮੁੰਡਿਆਂ ਦਾ ਕੀ ਹਾਲ ਹੈ ਜੀ, ਦੇਖੋ ਜੀ ਯੋਗਰਾਜ ਜੀ, ਜੋ ਜਹਾਨ ਦੇ ਬੰਦੇ ਮੈਨੂੰ ਕਹਿੰਦੇ ਐ। ਤੇ ਮੈਂ ਇੱਕ ਸਵਾਲ ਪੁੱਛਿਆ ਸਾਰਿਆਂ ਨੂੰ ਤੇ ਇੱਥੇ ਵੀ ਪੁੱਛਦਾ, ਜਿਹੜੇ ਮਾਂ ਪਿਓ ਬੈਠੇ ਐ, ਜਿਹੜੇ ਬੱਚਿਆਂ ਦੀ ਤੁਸੀਂ ਨੁਕਤਾਚੀਨੀ ਕਰਦੇ ਹੋ, ਬੱਚਿਆਂ ਨੂੰ ਜ਼ਿੰਦਗੀ 'ਚ ਟਾਈਮ ਕਿੰਨਾ ਕੁ ਦਿੱਤਾ ਹੈ? ਦੱਸੋ, ਕਿਹੜਾ ਐਸਾ ਬਾਪ ਇੱਥੇ ਬੈਠਾ ਹੈ ਜਾਂ ਮਾਂ ਬੈਠੀ ਹੈ ਜਿਹਨੇ ਆਪਣੇ ਬੱਚੇ ਨੂੰ 20 ਸਾਲ ਜ਼ਿੰਦਗੀ ਦੇ ਦਿੱਤੇ ਹੈ? ਮੈਂ ਪੈਸਾ ਦੇਤਾ, ਕੋਠੀਆਂ ਦੇਤੀਆਂ, ਗੱਡੀਆਂ ਦੇਤੀਆਂ, ਬਾਪ ਨੇ ਬੁੱਕਲ ਦਾ ਪਿਆਰ ਦਿੱਤਾ ਕਿਸੇ ਨੂੰ? ਆਹੀ ਰੌਲਾ ਹੈ। ਮੈਂ ਬਲੀਵ ਕਰਦਾ ਕਿ ਅੱਜ ਦੀ ਜਨਰੇਸ਼ਨ ਸਾਰੀਆਂ ਦੀ ਜਨਰੇਸ਼ਨ ਨਾਲੋਂ ਚੰਗੀ ਹੈ, ਕਿਉਂਕਿ ਇਹ ਤੁਹਾਡੇ ਨਾਲੋਂ ਚੰਗੇ ਨੇ, ਅੱਜ ਇਹ ਵੱਧ ਫੁੱਲ ਰਹੇ ਨੇ ਔਰ ਮੈਂ ਹਮੇਸ਼ਾ ਤੁਹਾਡੇ ਨਾਲ ਤੁਰਦਾ। ਦੂਜੀ ਗੱਲ, ਮੈਂ ਹਰ ਬਾਪ ਨੂੰ ਇਹ ਗੱਲ ਕਹੀ ਔਰ ਫੇਰ ਕਹਿ ਕੇ ਜਾਣਾ, ਪਿਕਚਰ ਤੇ ਮੈਂ ਬਾਅਦ ਚ ਆ ਰਿਹਾ, ਔਰ ਮਾਂ ਨੂੰ ਵੀ ਕਹਿਣਾ, ਬੱਚਾ ਕਿਉਂ ਜੰਮਿਆ ਭਾਈ? ਜੇ ਤੁਹਾਡੇ ਕੋਲ ਟਾਈਮ ਨਹੀਂ, ਤੁਹਾਡੇ ਕੋਲ 20 ਸਾਲ ਨਹੀਂ, ਤੁਹਾਨੂੰ ਕੋਈ ਹੱਕ ਨਹੀਂ ਉਸ ਰੱਬ ਦੀ ਜ਼ਿੰਦਗੀ ਨੂੰ ਖਰਾਬ ਕਰਨਾ। ਇਸ ਕਰਕੇ ਜਿਹੜੀ ਸੁਸਾਇਟੀ ਹੈ ਜਿੱਥੇ ਖੜੀ ਹੈ, ਇਹ ਮਾਂ ਬਾਪ ਦਾ ਕਸੂਰ। ਮੈਂ ਇੱਕ ਬਾਪ ਹਾਂ, ਜਦ yuvi 2.5 ਸਾਲ ਦਾ ਸੀ ਤੇ ਮੈਂ ਚੱਕ ਕੇ ਗੋਦੀ ਕਿਹਾ, ਮੈਂ ਕਿਹਾ ਸ਼ੇਰ ਕਾ ਬੱਚਾ ਘਾਸ ਨਹੀਂ ਖਾਤਾ। ਇਹ ਸਲੋਗਨ ਚੱਲਿਆ ਸਾਡੇ ਘਰ 'ਚ ਤੇ ਉਹਦੀ ਪਰਵਰਿਸ਼ ਕੀਤੀ 20 ਸਾਲ। ਤੇ ਉਹਦੀ ਦਾਦੀ ਮੈਨੂੰ ਕਹਿੰਦੀ ਸੀ, ਜਿਉਂਦਾ ਮਰ ਕਿਉਂ ਨਹੀਂ ਜਾਂਦਾ, ਤੇਰੇ ਨਾਲ ਤਸੀਹੇ ਤੂੰ ਮੇਰੇ ਬੇਟੇ ਨੂੰ ਦਿੰਦਾ। ਮੈਂ ਕਿਹਾ ਮੈਂ 24 ਘੰਟੇ ਚੋਂ 18 ਘੰਟੇ ਆਪਣੇ ਪੁੱਤ ਦੇ ਨਾਲ ਰਹਿਣਾ ਤੇ ਤੈਨੂੰ ਮੈਂ ਬਣਾ ਕੇ ਦਿਖਾਊਂਗਾ। ਉਹ ਸਾਰਾ ਦਾ ਸਾਰਾ ਪਰਿਵਾਰ ਅੱਜ ਵੀ ਤੁਹਾਡੇ ਵਰਗਾ ਹੀ ਹੈ। ਬੇਟੀਆਂ ਵੱਡੀਆਂ ਹੋ ਗਈਆਂ, ਪੁੱਤ ਵੱਡੇ ਹੋ ਗਏ, ਮੈਂ ਉਹਨਾਂ ਦਾ ਦੋਸਤ ਬਣ ਗਿਆ, ਸੱਜਣ ਬਣ ਗਿਆ। ਹਰ ਬਾਪ ਨੂੰ, ਮਾਂ ਨੂੰ ਇਹ ਮੈਂ ਗੱਲ ਕਹਿਣਾ ਚਾਹੁੰਦਾ, ਜਦ ਇਹ ਬੱਚੇ ਵੱਡੇ ਹੋ ਜਾਣ ਨਾ, ਇਹਨਾਂ ਨੂੰ ਜੱਫੀ ਪਾ ਕੇ ਕਿਹਾ ਕਰੋ, ਮੈਂ ਤੇਰਾ ਯਾਰ ਹਾਂ। ਮੈਂ ਅੱਜ ਵੀ ਆ ਕਿੰਨੀਆਂ ਸੋਹਣੀਆਂ ਸੋਹਣੀਆਂ ਹੀਰੋਇਨਸ ਖੜੀਆਂ ਪਿੱਛੇ ਆ, ਮੈਂ ਕਿਹਾ ਮੇਰੇ ਚਿੱਟੇ ਦਾੜੇ ਤੇ ਨਾ ਜਾਇਆ ਕਰੋ, ਮੈਂ ਅੱਜ ਵੀ 16 ਸਾਲ ਦਾ ਹੀ ਹਾਂ। ਠੀਕ ਹੈ। ਅੱਛਾ, ਇੱਕ ਗੱਲ ਮੈਂ ਪ੍ਰੋਡਿਊਸਰਾਂ ਨੂੰ ਹੋਰ ਵੀ ਕਹੀ ਹੈ ਵੀ ਮੈਂ ਜਿੱਦਾਂ ਆਪਣੀਆਂ ਪੂਰੀਆਂ ਕੀਤੀਆਂ ਨੇ ਤੇ ਮੈਂ ਵੀ ਜਿੱਦ ਪੂਰੀ ਕਰਨੀ ਵੀ 70 ਸਾਲ ਤੇ ਬਾਬੇ ਨੇ ਹੀਰੋ ਨੂੰ ਆਉਣਾ, ਹੀਰੋ ਬਣ ਕੇ ਰੋਮਾਂਟਿਕ ਫਿਲਮ ਕਰਨੀ ਹੈ। ਅੱਜ ਜਿੰਨੇ ਆਪਣੇ ਹੀਰੋ ਨੇ ਪੰਜਾਬ ਦੇ ਸਾਰੇ ਫੇਲ ਕਰਨੇ, ਮੇਰੀ ਜਿੱਦ ਹੈ ਇਹਨਾਂ ਦੇ ਨਾਲ। ਐਸਾ ਇਸ਼ਕ ਕਰਾਂਗਾ, ਐਸਾ ਰੋਮਾਂਸ ਕਰਾਂਗਾ, ਤੁਸੀਂ ਕਹੋਗੇ ਅਸੀਂ ਵੀ ਨਹੀਂ ਕਰ ਸਕਦੇ। ਠੀਕ ਹੈ, ਤੁਸੀਂ ਤਾੜੀ ਮਾਰ ਕੇ ਦੱਸ ਦਿਓ ਵੀ yograj Singh ਤੈਨੂੰ ਹੀਰੋ ਹੋਣਾ ਚਾਹੀਦਾ।
ਸੁਣ ਲੈ ਪ੍ਰੋਡਿਊਸਰ ਭਾਈ, ਜੇ ਇਹਨਾਂ ਦਾ ਪੈਸਾ ਨਾ ਪੂਰਾ ਹੋਵੇ, ਮੈਂ ਦੇਵਾਂਗਾ ਜੇਬ 'ਚ। ਚਲੋ ਲਓ, ਹੁਣ ਆਪਾਂ ਦੌਰ ਦੀ ਗੱਲ ਕਰਦੇ। ਤੁਹਾਡੇ ਨਾਲ ਬੜਾ ਦਿਲ ਕਰਦਾ, ਮੈਂ ਨਾ ਇੰਨਾ ਕੁ ਮਨ ਮੇਰਾ ਖਿੜਦਾ ਤੁਹਾਨੂੰ ਦੇਖ ਕੇ ਵੀ ਆਏ ਹਾਏ, ਕੋਈ ਲੌਟਾ ਦੇ ਮੇਰੇ ਬੀਤੇ ਹੁਏ ਦਿਨ। ਹੈਂ, ਇਹ ਜਵਾਨੀ ਮੈਂ ਵੀ ਹੰਢਾਈ ਹੈ ਪੰਜਾਬ ਯੂਨੀਵਰਸਿਟੀ 'ਚ। ਪਹਿਲਾ ਇਸ਼ਕ ਮੇਰਾ yuvi ਦੀ ਮਾਂ ਨਾਲ ਇੱਥੇ ਹੋਇਆ ਸੀ, ਸਟੂਡੈਂਟ ਸੈਂਟਰ 'ਚ। ਤੇ ਉਹ ਮਿਸ ਚੰਡੀਗੜ੍ਹ ਸੀ ਤੇ ਮੈਂ ਕਿਹਾ, ਸੋਹਣੀਏ, ਗੱਲ ਤੇ ਸੁਣ। ਕਹਿੰਦੀ, "क्या बात है।" ਮੈਂ ਕਿਹਾ, ਯਾਰ, ਮੈਂ ਪੰਜਾਬੀ ਬੋਲਦਾ ਸੀ, ਉਹ ਹਿੰਦੀ ਬੋਲਦੀ ਸੀ। ਮੈਂ ਕਿਹਾ, ਮੈਂ ਯਾਰ ਬੜੀ ਸੋਹਣੀ ਲੱਗਦੀ ਹੈ, ਮੈਨੂੰ ਤਾਂ ਪਿਆਰ ਹੋ ਗਿਆ। ਕਹਿੰਦੀ, ਕਿੰਨੇ ਕੁ ਨੂੰ ਕਿਹਾ ਹੈ? ਐਨੀਵੇ, ਇਹ ਉਹ ਧਰਤੀ ਹੈ where my love life started. ਹਾਂਜੀ, ਦੂਜੀ ਗੱਲ, ਅਸੀਂ ਉਹ ਦੌਰ ਦੇਖੇ, ਪ੍ਰਿੰਸੀਪਲਸ ਦੇਖੇ, ਵੀਸੀਜ਼ ਦੇਖੇ, ਟੀਚਰਸ ਦੇਖੇ, ਕੁਝ ਨਹੀਂ ਬਦਲਿਆ, ਸਾਰਾ ਕੁਝ ਉਵੇਂ ਹੀ ਹੈ। ਅੱਜ ਦੀ ਜਨਰੇਸ਼ਨ ਸਾਡੇ ਨਾਲੋਂ ਬਹੁਤ ਚੰਗੀ ਹੈ। ਪਰ ਇੱਥੇ ਕ੍ਰਿਕਟ ਦਾ ਮੈਚ ਹੁੰਦਾ ਸੀ ਯੂਨੀਵਰਸਿਟੀ ਦਾ ਤੇ ਡੀਏਵੀ ਕਾਲਜ ਦਾ, ਤੇ ਦੋਨਾਂ ਦੇ ਪ੍ਰਿੰਸੀਪਲਸ ਨੂੰ ਨਾ ਹਾਰਟ ਅਟੈਕ ਹੋਣ ਤੇ ਆ ਜਾਂਦਾ ਸੀ, ਕਿਉਂਕਿ ਕੋਈ ਹਾਰਨਾ ਨਹੀਂ ਸੀ ਚਾਹੁੰਦਾ। ਬੜੀ ਦੁਨੀਆ ਨੇ ਆਉਣਾ, 10, 15, 20, 25 ਹਜ਼ਾਰ ਸਟੂਡੈਂਟ ਤੁਹਾਡੇ ਵਰਗੇ ਇਕੱਠੇ ਹੁੰਦੇ ਸੀ, ਢੋਲ ਵੱਜਦੇ ਸੀ, ਕ੍ਰਿਕਟ ਦਾ ਮੈਚ ਆਦਾ ਜਿਵੇਂ ਆਈਪੀਐਲ ਹੋ ਰਿਹਾ ਹੁੰਦਾ ਅੱਜ। ਉਹ ਵੀ ਇੱਕ ਦੌਰ ਮੈਂ ਹੰਢਾਇਆ ਹੈ। ਫਿਰ ਇੱਕ ਦੌਰ ਹੰਢਾਇਆ ਹੈ, ਕ੍ਰਿਕਟ ਖੇਲੀ, ਫਿਰ ਤੁਹਾਡੇ ਭਰਾ ਨੂੰ 20 ਸਾਲ ਉਹਦੇ ਤੇ ਲਾਏ। ਫਿਰ ਮੇਰਾ ਬਾਲ ਬੂਲ ਕਟਾ ਕੇ ਮੇਰਾ ਦਿਲ ਕੀਤਾ ਵੀ ਧਰਮਿੰਦਰ ਵਰਗਾ ਤੂੰ ਹੀ ਲੱਗਦਾ ਹੈ। ਤੇ ਮੇਰੇ ਪਿਓ ਨੇ ਜੁੱਤੀ ਲਈ ਲਾਹ ਤੇ ਛਿੱਤਰ ਬੜਾ ਫਿਰਿਆ। ਕਹਿੰਦਾ, ਬਾਲ ਕਿੱਥੇ ਗਏ? ਮੈਂ ਕਿਹਾ, ਜੀ ਬਾਲ ਉਹ ਨਾਈ ਨੇ ਕੱਟ ਤੇ, ਲੰਬੇ ਲੰਬੇ ਬਾਲ ਸੀ ਤੇ ਬਾਪੂ ਮੇਰਾ ਨਾਈ ਲੱਭਣ ਚਲਾ ਗਿਆ ਵੀ ਉਹ ਕੁੱਟਣਾ। ਚਲੋ ਜੀ, ਉਹ ਗੱਲ ਆਈ ਤੇ ਹੁਣ ਆਪਾਂ ਫਿਲਮਾਂ ਤੇ ਆਉਨੇ ਆ। ਤੇ ਮੇਰਾ ਦਿਲ ਕੀਤਾ ਬਈ ਐਸੀ ਛਾਪ ਛੱਡਣੀ ਹੈ, ਇਹੋ ਜਿਹਾ ਕੋਈ ਅਲੱਗ ਕੰਮ ਕਰਨਾ ਜਿਹੜਾ ਦੁਨੀਆ ਰਹਿੰਦੀ ਤੱਕ ਯਾਦ ਰਵੇ। ਅਸੀਂ ਫਿਲਮਾਂ ਸ਼ੁਰੂ ਕਰਤੀਆਂ। ਗੁੱਗੂ ਜੀ ਮੇਰੇ ਨਾਲ, ਮੇਰਾ ਵੀਰ ਆ ਉਹ ਛੋਟਾ, ਬੜਾ ਪਿਆਰਾ। ਅਸੀਂ ਫਿਲਮ ਸ਼ੁਰੂ ਕੀਤੀ। ਨਦੀਮ ਸਾਹਿਬ ਹੀਰੋ ਰਾਈਟਰ ਨੇ ਪਾਕਿਸਤਾਨ ਦੇ। ਮੈਂ ਤੁਹਾਨੂੰ ਮਾੜਾ ਜਿਹਾ ਦੱਸ ਦਿਆਂ, ਕਿਉਂਕਿ ਪੰਜਵੀਂ ਜਨਰੇਸ਼ਨ ਹੋ ਤੁਸੀਂ, ਪੁੱਤ ਪੋਤੇ ਹੋ, ਮੇਰੇ ਬੱਚੇ ਹੋ, ਤੇ ਉਦੋਂ ਦੇ ਡਾਇਲੌਗਸ ਕਿਵੇਂ ਲਿਖੇ ਸੀ ਤੇ ਕਿਵੇਂ ਬੋਲੇ ਜਾਂਦੇ ਸੀ, ਇਹ ਮੈਂ ਤੁਹਾਨੂੰ ਬੋਲ ਕੇ ਦੱਸਦਾ। ਨਦੀਮ ਸਾਹਿਬ ਨੇ ਲੰਬਾ ਸਾਰਾ ਚਿੱਠਾ ਭੇਜ ਦੇਣਾ ਤੇ ਪਾਕਿਸਤਾਨ ਤੋਂ, ਭਾਈ ਇਹ ਯੋਗਰਾਜ ਨੂੰ ਸੀਨ ਦੇ ਦਿਓ। ਮੈਂ ਜੀ ਉਹ ਪੜ੍ਹਨਾ, ਮੈਂ ਕਿਹਾ ਪੜ੍ਹਾਈ ਤਾਂ ਜ਼ਿੰਦਗੀ 'ਚ ਕਦੇ ਕੀਤੀ ਨਹੀਂ ਹੈ, ਯਾਦ ਕਿਹਨੇ ਕਰਨਾ ਹੈ ਜੀ? ਚਲੋ ਖੈਰ, ਫਿਲਮ ਆਈ ਜੀ ਬਦਲਾ ਜੱਟੀ ਦਾ।
ਮੈਂ ਖੁਸ਼ਨਸੀਬ ਹਾਂ, ਮੈਨੂੰ ਰੋਲ ਦਿੱਤਾ ਪ੍ਰੋਡਿਊਸਰ ਨੇ। ਮੈਂ ਕਿਹਾ ਤੂੰ ਵੇਖੀ ਚੱਲ ਬਣਦਾ ਕੀ ਪੁੱਤ, ਮੈਂ ਤੁਹਾਡੇ ਲਈ ਆਇਆ। ਤਾਂ ਮੈਂ ਤੁਹਾਨੂੰ ਉਸ ਟਾਈਮ ਦੇ ਡਾਇਲੋਗ ਦੀ ਰੋਟੇਸ਼ਨ ਦੇਣ ਲੱਗਿਆ। I hope ਤੁਹਾਨੂੰ ਚੰਗੀ ਲੱਗੂਗੀ। ਫੇਰ ਆਪਾਂ Boo Main Dargi ਤੇ ਵੀ ਆ ਜਾਊਂਗਾ। ਉਹ ਡਾਇਲੋਗ ਦੀ ਰਾਈਮ ਕੁਛ ਐਸੀ, ਯਾਰ ਇੱਕ ਲਾਈਟ ਬੰਦ ਕਰ ਕਾਕਾ ਯਾਰ ਪਲੀਜ਼, ਮੇਰੀ ਬੇਨਤੀ ਹੈ, ਇਹਨੂੰ ਪਾਸੇ ਕਰ, ਮੈਂ ਗੱਲ ਕਰਨ ਆਇਆ ਤੂੰ। ਲਓ ਜੀ, ਉਹ ਇਸ ਤਰ੍ਹਾਂ ਸੀ। ਚਲੋ, ਇੱਥੋਂ 40 ਕਿਲੋਮੀਟਰ ਦੂਰ ਸੁੱਕੇ ਰੁੱਖਾਂ ਤੇ ਬੈਠੀਆਂ ਗਿੱਧਾਂ ਨੂੰ ਦੇਖ ਸਕੇ ਕਦੀ, ਜਿੱਥੇ ਕਿਤੇ ਤੇਰੀ ਮਾਂ ਦਾ ਹੱਸਦਾ ਵਸਦਾ ਘਰ ਹੁੰਦਾ ਸੀ, ਅੱਜ ਉੱਥੇ ਸੜੀ ਹੋਈ ਜ਼ਮੀਨ ਦਾ ਇੱਕ ਕਾਲਾ ਕਾਲਾ ਜਿਹਾ ਟੋਟਾ ਜੱਗਿਆ, ਜਿਹਦੀ ਮਿੱਟੀ ਨੂੰ ਵੇਖ ਕੇ ਸਭ ਆਪਣੇ ਪੰਨੂ ਤੇ ਹੀਰਾਂ ਆਪਣੇ ਰੰਜ ਕੇ ਛੱਡ ਕੇ ਮਰ ਗਈਆਂ, ਮਰ ਗਈਆਂ, ਦਫਨ ਹੋ ਗਈਆਂ, ਫਨਾਹ ਹੋ ਗਈਆਂ। ਅੱਜ ਦਾ ਮਿਰਜ਼ਾ, ਅੱਜ ਦਾ ਮਿਰਜ਼ਾ ਪਹਿਲਾਂ ਆਪਣੀ ਮਾਂ ਕੋਲੋਂ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ ਕੇ ਆਈ ਹੈ। ਓ ਬੁੱਢੜੀਏ, ਤੈਨੂੰ ਇੱਥੋਂ ਜੋਧਾ ਜਾਣਦੀ ਹੈ, ਇਸ ਕਰਕੇ ਉਮੀਦ ਹੈ ਕਿ ਤੂੰ ਉਸ ਰੱਬ ਨੂੰ ਮੰਨਦੀ ਹੈ ਜਿਹੜਾ ਚਿੜੀਆਂ ਕੋਲੋਂ ਬਾਜ਼ ਮਰਵਾ ਦਿੰਦਾ ਹੈ। ਤੇ ਅਸੀਂ, ਮੈਂ, ਹਮ ਉਸ ਰੱਬ ਦੇ ਆਸ਼ਿਕ ਆਂ ਜਿਹੜਾ ਮੱਝ ਸਿਰਫ ਡਾਂਗ ਵਾਲੇ ਹੱਥ ਦਿੰਦਾ ਹੈ। ਇਹ ਲਾਈਨ ਅਸੀਂ ਕੱਟ ਦਿੱਤੀ ਸੀ ਲਾਸਟ ਵਾਲੀ, ਪਰ ਫਾਰ ਫਿਊ ਰੀਜ਼ਨ ਤੁਹਾਨੂੰ ਪਤਾ ਹੈ। ਸੋ I think ਐਦਾਂ ਦਾ ਇੱਕ ਦੌਰ ਚੱਲਿਆ ਔਰ ਉਹ ਦੌਰ ਬੜਾ ਹਿੱਟ ਹੋਇਆ। ਮੈਂ ਗਿਆ ਘਰੇ, ਮੇਰੀ ਮਾਂ ਨੇ ਰੱਖ ਕੇ ਚੰਡ ਮਾਰੀ ਮੇਰੇ, ਕਹਿੰਦੀ ਬੈਠ ਇੱਥੇ। ਮੈਂ ਕਿਹਾ ਮਾਤਾ ਕੀ ਹੋ ਗਿਆ, ਤੇਰਾ ਪੁੱਤ ਸੁਪਰਸਟਾਰ ਬਣਿਆ ਅੱਜ। ਕਹਿੰਦੀ ਤੂੰ ਸਾਰਾ ਪੰਜਾਬ ਵਿਗਾੜਤਾ ਹੈ। ਮੈਂ ਕਿਉਂ ਜੀ? ਕਹਿੰਦੇ ਮੈਂ ਪਿੰਡ ਗਈ ਸੀ ਤੇਲ ਪਾਉਣ, ਉੱਥੇ ਮੈਂ ਖੜੀ ਪੰਪ ਤੇ, ਤੇ ਉਹ ਮੈਨੂੰ ਪੁੱਛਦਾ ਕਿੰਨੇ ਦਾ ਤੇਲ ਪਾਵਾਂ ਮਾਈ? ਮੇਰੀ ਮਾਂ ਮੈਨੂੰ ਡਾਇਲੋਗ ਬੋਲ ਕੇ ਸੁਣਾ ਰਹੀ ਹੈ। ਮੈਂ ਕਿਹਾ ਮਾਂ ਵਿਗੜ ਤਾਂ ਤੂੰ ਵੀ ਗਈ ਹੈ ਵੈਸੇ ਦੇਖਿਆ ਜਾਏ ਤੇ। ਸੋ ਉਦੋਂ ਇੱਕ ਐਸਾ ਦੌਰ ਸੀ ਜਦ ਸਾਰੇ ਬਜ਼ੁਰਗ, ਸਾਰੇ ਬੱਚੇ, ਤੁਹਾਡੇ ਵੱਡ ਵਡੇਰੇ ਮੇਰੇ ਹਮਸਫਰ ਰਹੇ ਹੈ। ਪਿੰਡ ਦਾ, ਪੰਜਾਬ ਦਾ ਪਿੰਡ ਕੋਈ ਐਸਾ ਨਹੀਂ ਜਿੱਥੇ ਮੈਂ ਰਿਹਾ ਨਹੀਂ, ਜਿੱਥੇ ਮੈਂ ਨੂਣ ਨਹੀਂ ਖਾਧਾ। ਇਸ ਪੰਜਾਬ ਦੀ ਧਰਤੀ ਦਾ, ਤੁਹਾਡੀ ਪੰਜਾਬ ਯੂਨੀਵਰਸਿਟੀ ਦਾ ਮੈਂ ਜ਼ਰਰੇ ਜ਼ਰਰੇ ਦਾ ਦੇਣਦਾਰ ਹਾਂ।
ਉਹ ਫਿਲਮਾਂ ਚੱਲਦੇ ਚੱਲਦੇ ਫਿਰ ਅੱਧਖੜ ਦੀ ਉਮਰ ਆ ਗਈ, ਫਿਰ ਚਿੱਟਾ ਦਾੜ੍ਹਾ ਆ ਗਿਆ। ਤੇ ਬੜਿਆਂ ਨੇ ਸੋਚਿਆ, ਐਕਟਰਾਂ ਨੇ, ਭਾਈ ਹੁਣ ਇਹ ਬੁੱਢਾ ਹੋ ਗਿਆ ਹੈ, ਤੇ ਹੁਣ ਇਹ ਬਾਪੂ ਦਾ ਰੋਲ ਕਰੇ, ਦਾਦੇ ਦਾ ਰੋਲ ਕਰੇ, ਡਬਲ ਰੋਲ ਕਰੇ। ਚਲੋ ਜੀ, ਉਹ ਵੀ ਕਾਮੇਡੀ ਵੀ ਕਰੀ, ਨੱਚ ਖੇਡ ਵੀ ਲਏ, ਸਾਰਾ ਕੁਝ ਕਰ ਲਿਆ। ਮੇਰਾ ਹੁਣ ਇੱਕ ਸਾਲ ਤੋਂ ਚਿੱਤ ਕਰਦਾ ਹੈ ਕਿ ਮੈਂ ਹੀਰੋ ਹੋਣਾ, ਛੋਟੀ ਛੋਟੀ ਦਾੜ੍ਹੀ ਰੱਖ ਕੇ, ਛੋਟੀ ਛੋਟੀ ਮੁੱਛ, ਕੰਨਾਂ 'ਚ ਪਾ ਕੇ ਸੋਨੇ ਦੀਆਂ ਮੁਰਕੀਆਂ, ਵਿੱਗ ਬਣਾ ਕੇ ਛੋਟੇ ਛੋਟੇ ਵਾਲਾਂ ਦਾ, ਤੇ ਚਾਦਰਾ ਕੁੜਤਾ ਪਾ ਕੇ ਤੇ ਫਿੱਟ ਹੋ ਕੇ ਤੇ ਇਹੋ ਜਿਹੇ ਹੀਰੋ ਨਾਲ ਮੈਂ ਹੀਰੋ ਹੋਣਾ। ਪੁੱਛੋ ਇਹਨਾਂ ਨੂੰ, ਠੀਕ ਹੈ? ਅੱਛਾ, ਮੇਰੇ ਨਾਲ ਹੀਰੋਇਨ ਕੋਈ ਤਿਆਰ ਨਹੀਂ ਹੋਈ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਮੈਨੂੰ ਇੱਕ ਕੁੜੀ ਮਿਲੀ, ਕਿੰਮੀ ਵਰਮਾ, ਉਹ ਹਰਭਜਨ ਮਾਨ ਦੀ ਹੀਰੋ। ਮੈਂ ਕਿਹਾ ਯਾਰ ਕਿੰਮੀ, ਗੱਲ ਅਸੀਂ ਹੁਣੇ ਫਿਲਮ ਕਰ ਰਹੇ ਸੀ ਉੱਚਾ ਦਰ ਬਾਬੇ ਨਾਨਕ ਦਾ, ਉਹਨੇ ਸਟੋਰੀ ਸੁਣਾਈ। ਮੈਂ ਕਿਹਾ ਵੀ ਉਹ ਕਿਹੜੀ ਬੀਬੀ ਲਿਆਵਾਂ ਜਿਹੜੀ ਮੇਰੇ ਨਾਲ ਨਾ ਪਾ ਕੇ ਸੂਟ ਸਾਟ, ਜਰਾ ਗਾਣੇ ਗੁਣੇ, ਔਰ ਲਵ you ਮੇਰੇ ਸਪਨੋਂ ਕੀ ਰਾਣੀ, ਇਹ ਉਹ ਕਰੇ। ਉਹ ਕਹਿੰਦੀ ਮੈਂ I am there. ਸੋ ਮੈਨੂੰ ਹੀਰੋਇਨ ਲੱਭ ਗਈ ਹੈ। ਮੈਨੂੰ ਉਮੀਦ ਹੈ ਫਿਲਮ ਜਦ ਰਿਲੀਜ਼ ਹੋਊਗੀ, yograj Singh ਸੁਪਰਸਟਾਰ ਹੀਰੋ ਹੋਊਗਾ ਤੇ ਹੀਰੋਇਨ ਮੇਰੇ ਨਾਲ ਕੰਮ ਕਰਿਆ ਕਰਨਗੀਆਂ। ਹੁਣ ਫਿਲਮਾਂ ਬਹੁਤ ਬਣੀਆਂ, Boo Main Dargi ਤੇ ਆਪਾਂ ਆ ਜਾਂਦੇ ਆ। ਕੁਝ ਲੋਕ ਜ਼ਿੰਦਗੀ 'ਚ ਨਾ ਤੁਹਾਡੇ ਘਰ ਕਰ ਜਾਂਦੇ ਆ। ਇੰਡਸਟਰੀ ਇੰਨੀ ਮਾੜੀ ਨਹੀਂ ਜਿੰਨੀ ਮਾੜੀ ਲੋਕ ਤੁਹਾਨੂੰ ਦੱਸਦੇ ਆ ਕਿ ਚੰਗੇ ਮਾੜੇ ਲੋਕ ਹਰ ਜਗ੍ਹਾ ਹੈਗੇ ਆ। ਚੰਗੇ ਤੋਂ ਚੰਗਾ ਪ੍ਰੋਡਿਊਸਰ ਪਿਆ, ਚੰਗੇ ਤੋਂ ਚੰਗਾ ਆਰਟਿਸਟ ਪਿਆ, ਚੰਗੇ ਤੋਂ ਚੰਗਾ ਹਰ ਆਦਮੀ ਹੈ ਉੱਥੇ, ਲੇਕਿਨ ਢੂੰਡਣ ਦੀ ਗੱਲ ਹੈ। ਮੈਂ ਢੂੰਡ ਕੇ ਹੌਲੀ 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 ਬੜੇ 100 ਤਿਣਕੇ ਜਮ੍ਹਾਂ ਕੀਤੇ ਆ। ਉਹਨਾਂ 'ਚ ਆਹ ਪ੍ਰੋਡਿਊਸਰ ਨੇ ਜਿਨ੍ਹਾਂ ਨੇ ਫਿਲਮ ਬਣਾਈ ਹੈ। ਇਹ ਜਦ ਫਿਲਮ ਬਣਦੀ ਸੀ, ਬੜੀਆਂ ਔਕੜਾਂ ਆਈਆਂ, ਬਹੁਤ ਕੁਝ ਹੋਇਆ, ਆਪਾਂ ਗੱਲਾਂ ਨਹੀਂ ਕਰਦੇ, ਪਰ ਮੈਂ ਇੱਕ ਗੱਲ ਪ੍ਰੋਡਿਊਸਰ ਨੂੰ ਕਹੀ ਸੀ, ਜਿਹਦੀ ਨੀਅਤ ਸਾਫ਼ ਹੈ, ਜਿਹੜਾ ਜ਼ਿੰਦਗੀ 'ਚ ਮਿਹਨਤ ਕਰਦਾ, ਰੱਬ ਨੂੰ ਮੰਨਦਾ, ਫਿਲਮ ਜ਼ਰੂਰ ਬਣੂਗੀ। ਤੇ Boo Main Dargi ਫਿਲਮ ਬਣ ਗਈ। ਲੇਕਿਨ ਕਮਾਲ ਦੀ ਗੱਲ ਹੈ, ਮੈਂ ਹੁਣ ਅਖੀਰ 'ਚ ਗੱਲ ਖਤਮ ਕਰਨ ਲੱਗਿਆ। ਪੰਜ ਪੰਜਾਬੀ ਇਕੱਠੇ ਬੈਠੇ ਹੋਣ ਨਾ, ਲੋਕੀ ਕਹਿੰਦੇ ਬਹੁਤ ਵੱਡਾ ਅਜੂਬਾ ਬਈ, ਇਕੱਠੇ ਬੈਠੇ ਆ। ਕਮਾਲ ਹੋ ਗਈ। ਕਹਿੰਦਾ ਕਿੰਨੀ ਦੇਰ ਹੋ ਗਈ ਇਕੱਠੇ ਬੈਠੇ ਨੂੰ? ਕਹਿੰਦਾ ਘੰਟਾ ਹੋ ਗਿਆ। ਕਹਿੰਦਾ ਪਰ 15 ਮਿੰਟ ਹੋਰ ਸਹੀ, ਜਾਂ ਪਖਾਨਾ ਪੈਂਦਾ ਦੇਖੀਂ। ਇਹ ਆਪਣੀ ਫਿਤਰਤ ਹੈ ਪੰਜਾਬੀਆਂ ਦੀ। ਇਸ ਫਿਲਮ ਦੇ ਵਿੱਚ, ਡਾਇਲੋਗ ਵੀ ਸੁਣਾਉਣਾ, ਇਸ ਫਿਲਮ ਦੇ ਵਿੱਚ 52 ਪੰਜਾਬੀ ਕਲਾਕਾਰ ਇਕੱਠੇ ਕੰਮ ਕੀਤਾ 3 ਸਾਲ। ਇਸ ਤੋਂ ਵੱਡਾ ਅਜੂਬਾ ਕੀ ਹੋ ਸਕਦਾ Boo Main Dargi ਦਾ? ਔਰ ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਦੇ ਨਾਲ ਤੁਰੇ ਔਰ ਫਿਲਮ ਕੰਪਲੀਟ ਕੀਤੀ। ਇਹ ਬਹੁਤ ਵੱਡੀ ਗੱਲ ਹੈ। ਇਹਦੇ ਲਈ ਇੱਕ ਤਾੜੀ ਪ੍ਰੋਡਿਊਸਰ ਲਈ ਮਾਰ ਦਿਓ, ਆਰਟਿਸਟ ਲਈ ਮਾਰ ਦਿਓ ਪਲੀਜ਼।
ਓਏ ਦਸ ਸਿਰਾਂ ਵਾਲਾ ਜੰਮੇਗੀ ਤੇ ਮੈਦਾਨ ਲੱਗੇਗਾ ਨਾ ਮਾਈ। ਓਏ ਇੱਕ ਸਿਰੀਏ ਤਾਂ ਉੱਚਾ ਸਾਲਮਾ ਡਿੱਗ ਪੈਂਦੇ ਨੇ, ਦੱਸ ਮੈਂ ਕੀ ਕਰਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Love you. ਔਰ ਇਸ ਗੱਲ ਦਾ ਧੰਨਵਾਦ, ਇਸ ਗੱਲ ਦੀ ਖੁਸ਼ੀ, yuvi ਮੈਨੂੰ ਪੁੱਛਦਾ ਹੁੰਦਾ, ਲਿਖਦਾ ਹੁੰਦਾ, ਮਾਈ ਸੁਪਰਸਟਾਰ ਡੈਡ। ਮੈਂ ਕਿਹਾ ਮੈਂ ਸੁਪਰਸਟਾਰ ਨਹੀਂ, ਜਿਵੇਂ ਤੈਨੂੰ ਪਬਲਿਕ ਨੇ ਬਣਾਇਆ ਹੈ, ਦੁਨੀਆ ਨੇ ਬਣਾਇਆ, ਤੇਰੇ ਬਾਪ ਨੂੰ ਵੀ ਪਿਆਰ ਕਰਕੇ, ਇਸ਼ਕ ਕਰਕੇ ਤੁਸੀਂ ਬਣਾਇਆ। ਧੰਨਵਾਦ ਬਹੁਤ ਬਹੁਤ, ਪਿਆਰ ਕਰਦੇ ਰਹੋ। ਕਸਮ ਨਾਲ ਜਿਉਂਦਾ ਰਿਹਾ ਤਾਂ 90 ਸਾਲ ਤੱਕ ਹੀਰੋ ਤੁਹਾਨੂੰ ਆ ਕੇ ਦਿਖਾਊਂਗਾ। Thank you.